ਹਾਂਜੀ, ਕੀ ਨਾਂ ਕੀ ਹੈ ਜੀ?
ਮੇਰਾ ਨਾਮ ਬਰਜਿੰਦਰ ਸਿੰਘ ਹੈ ਜੀ। ਮੈਂ ਸਰਸੇ ਦਾ ਰਹਿਣ ਵਾਲਾ ਤੇ ਇੱਥੇ ਮੇਰੀ ਬਿਟੀਆ ਸੀ।
ਕੀ ਹੋਇਆ ਕੀ?
ਕੱਲ੍ਹ ਧੱਕੇ ਨਾਲ ਸਾਨੂੰ ਉੱਥੋਂ ਕੁੜੀ ਨੂੰ ਲੈ ਕੇ ਆਇਆ। ਇਹਨੇ ਕੁੜੀ ਨੂੰ ਚਲਾ ਕੇ ਮਾਰਿਆ, ਨਿੱਕੀ ਬੱਚੀ ਨੂੰ ਇਹਨੇ ਚਲਾ ਕੇ ਮਾਰਿਆ। ਕਹਿੰਦਾ, ਮੈਂ ਕਿਹਾ ਅੱਜ ਨਾ ਜਾਓ, ਇੰਨੀ 6 ਵਜੇ ਬਹੁਤ ਰਾਤ ਲੇਟ ਹੋ ਗਏ ਆ, ਇਸ ਟਾਈਮ ਨਾ ਆਉਂਦਾ, ਸਵੇਰੇ ਚੱਲ ਜਾਏ। ਇਹਨੇ ਕੁੜੀ ਨੂੰ, ਛੋਟੀ ਨੂੰ ਵੀ, ਬੱਚੀ ਨੂੰ ਚਲਾ ਕੇ ਮਾਰਿਆ ਜੀ। ਕਹਿੰਦਾ ਤੁਸੀਂ ਇਹਨੂੰ ਵੀ ਰੱਖ ਲਓ ਤੇ ਉਹਨੂੰ ਵੀ ਰੱਖ ਲਓ, ਕਹਿੰਦਾ ਰੱਖੀ ਰੱਖੋ। ਫਿਰ ਮੈਨੂੰ ਸਮਝਾ ਭਜਾ ਕੇ ਇਹਨੂੰ ਨਾਲ ਤੋਰਿਆ। ਇਹ ਪਹਿਲਾਂ ਵੀ ਰੋਜ਼ ਹੀ ਲੜਦਾ ਰਹਿੰਦਾ ਹੈ, ਇਹ ਮਾਰ ਕਟਾਈ ਕਰਦਾ ਹੈ ਤੇ ਮੈਂ ਤਾਂ ਸੋਚਿਆ ਕਿ ਵੀ ਤਾਂ ਸੁਧਰ ਜਾਏਗਾ, ਅਸੀਂ ਤਾਂ ਕੁੜੀ ਵਾਲੇ ਹਾਂ ਜੀ, ਅਸੀਂ ਵਸਾਉਣਾ ਚਾਹੁੰਦੇ ਸੀ। ਹੁਣ ਇਹਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨੂੰ ਸ਼ਾਮ ਰਾਤ ਨੂੰ ਲੈ ਕੇ ਆਇਆ ਤੇ ਇਹਨੇ ਆ ਕੇ ਨਹਿਰ ਸੁੱਟਤਾ, ਆਪ ਬਚ ਗਿਆ। ਆਪ ਕਿਵੇਂ ਬਚ ਗਿਆ ਜੀ? ਨਹਿਰ ਡਿੱਗਦੇ ਸਾਰੇ ਹੀ ਡਿੱਗਦੇ, ਨਹਿਰ 'ਚ ਡਿੱਗਦੇ ਤਾਂ ਸਾਰੇ ਹੀ ਡਿੱਗਦੇ, ਇਹ ਕਿਵੇਂ ਬਚ ਗਿਆ ਜੀ? ਇਹਨੇ ਧੱਕਾ ਮਾਰਿਆ ਜੀ ਉੱਥੇ। ਗੱਲ ਆ ਜੀ, ਮੈਨੂੰ ਪੁਲਿਸ ਪ੍ਰਸ਼ਾਸਨ ਤੋਂ ਉਮੀਦ ਹੈ ਜੀ ਇਹ 302 ਦਾ ਪਰਚਾ ਦਰਜ ਕਰਿਆ ਜਾਵੇ ਤੇ ਇਹ ਤਫਤੀਸ਼ ਕਰੀ ਜਾਵੇ ਇਹਦੀ।
ਨਾਲੇ ਇਹਦੀ ਨਾ ਕਿਸੇ ਕੁੜੀ
ਜੇ
ਕੌਣ ਕੌਣ ਸੀਗੇ ਇਹਦੇ ਚ?
ਨਾਲ
ਤਫਤੀਸ਼ 'ਚ ਇਹ ਜੇ ਪੁਲਿਸ ਕੱਢ ਦੇਵੇ, ਮੈਨੂੰ ਕੋਈ ਦੁੱਖ ਨਹੀਂਗਾ। ਇਹਦੀ ਇਨਕੁਆਰੀ ਗਹਿਨ ਜਾਂਚ ਕੀਤੀ ਜਾਵੇ, ਇਹਦੀ ਇਨਕੁਆਰੀ ਕਰੀ ਜਾਵੇ।
ਕਿਹਦੀ ਕਿਹਦੀ ਡੈਥ ਹੋਈ ਇਹਦੇ ਵਿੱਚ ਕਾਰ?
ਇਹਦੇ ਵਿੱਚ ਮੇਰੀ ਦੋਹਤੀ ਸੀ, ਉਹਦੀ ਡੈਥ ਹੋ ਗਈ ਏ ਤੇ ਇੱਕ ਮੇਰੀ ਕੁੜੀ ਦੀ ਡੈਥ ਹੋ ਗਈ ਏ। ਇਹ ਤਾਂ ਇਹਦਾ ਦੋਹਤ ਉਹਨੂੰ ਕੁੜੀ ਨੂੰ ਤਾਂ ਛੋਟੀ ਨੂੰ ਲਾਈਕ ਹੀ ਨਹੀਂ ਕਰਦਾ ਇਹ ਦੋਹਤ ਨੂੰ, ਧੱਕੇ ਮਾਰ ਕੇ ਆਇਆ ਉੱਥੋਂ। ਫਿਰ ਮੈਂ ਸਮਝਾ ਬਿਆ, ਮੈਂ ਕਿਹਾ ਚੱਲ ਕੋਈ ਨਹੀਂ, ਸੰਭਲ ਜਾਏਗਾ। ਇਹਨਾਂ ਨਜਾਇਜ਼ ਕੁੜੀਆਂ ਗਾੜੀਆਂ ਨਾਲ ਲਿੰਕ ਰੱਖਦਾ ਜੀ, ਇਹ ਵਿਆਹ ਕਰਵਾਉਣਾ ਚਾਹੁੰਦਾ ਸੀ ਤਾਂ ਉਹਨੂੰ ਮਾਰਿਆ ਇਹਨੇ ਜੀ।
ਹੁਣ ਕੀ ਮਤਲਬ ਪੁਲਿਸ ਨਾਲ ਕੀ ਹੋਈ ਹੈ ਤੁਹਾਡੇ?
ਪੁਲਿਸ ਨੇ ਜੀ ਸਾਡੇ ਨਾਲ ਕੋਈ ਸੁਣਵਾਈ ਨਹੀਂ ਕੀਤੀ। ਉਹਨੇ ਤਾਂ 304 ਦਾ ਪਰਚਾ ਕੀਤਾ। ਮੈਂ ਕਹਿੰਦਾ ਵਾਰ-ਵਾਰ ਕਹਿੰਦਾ ਮਰਡਰ ਕੀਤਾ ਇਹਨੇ, ਮਰਡਰ ਕੀਤਾ, ਮਰਡਰ ਕੀਤਾ, ਸਾਡੀ ਸੁਣਵਾਈ ਨਹੀਂ ਹੋ ਰਹੀ ਜੀ।
ਹੁਣ ਤੁਸੀਂ ਕੀ ਮਤਲਬ ਕੋਈ ਪੋਸਟਮਾਰਟਮ ਕਰਾ ਰਹੇ ਹੋ ਜਾਂ ਕੋਈ ਮਾਮਲਾ?
ਹਾਂ, ਅੱਜ ਤਾਂ ਹੀ ਕਰਾਵਾਂਗੇ ਜੀ, ਪਰਚਾ ਸਹੀ ਦਰਜ ਕਰਾਂਗੇ ਤਾਂ 302 ਦਾ ਪਰਚਾ ਦਰਜ ਕਰਨ, ਇਹਦੀ ਜਾਂਚ ਕਰਨ, ਫਿਰ ਪੋਸਟਮਾਰਟਮ ਕਰਾਉਣ, ਤੇ ਅਸੀਂ ਪੋਸਟਮਾਰਟਮ ਕੁਛ ਵੀ ਨਹੀਂ ਕਰਾਵਾਂਗੇ ਇਸ ਤਰ੍ਹਾਂ।
ਪੋਸਟਮਾਰਟਮ ਤਾਂ ਹੀ ਕਰਾਵਾਂਗੇ ਜੋ ਪਰਚਾ ਦਰਜ ਕਰਨਗੇ।
ਇਹ ਰੱਖ ਲੈਣ। ਪ੍ਰਸ਼ਾਸਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਡੀ ਮਦਦ ਕਰੀ ਜਾਵੇ।